ਸਿੱਖ ਦੇ ਵਾਸਤੇ ਸੇਵਾ ਤੇ ਸਿਮਰਨ ਇਹ ਮੂਲ ਸਿਧਾਂਤ, ਫਾਊਂਡੇਸ਼ਨ ਨੇ। ਇਹਨਾਂ ਤੇ ਸਿੱਖੀ ਦਾ ਮਹੱਲ ਉਸਰਦਾ ਹੈ ਤੇ ਇਹੀ ਸਿੱਖੀ ਦਾ ਸੰਪੂਰਨ ਮੁਕੰਮਲ ਸਰੂਪ ਨੇ। ਸੇਵਾ ਤੇ ਸਿਮਰਨ ਕੀਤੇ ਤੋਂ ਬਗੈਰ, ਸੇਵਾ ਤੇ ਸਿਮਰਨ ਦੇ ਬਾਰੇ ਸਿਰਫ ਸੁਣ ਲੈਣਾ, ਪੜ੍ਹ ਲੈਣਾ, ਜਿਵੇਂ ਇਹੀ ਵੀਡੀਓ ਹੈ ਸੇਵਾ ਤੇ ਸਿਮਰਨ ਦੇ ਬਾਰੇ ਪ੍ਰੇਰਨਾ ਦੇਣ ਦੇ ਲਈ, ਯਾਦ ਕਰਵਾਉਣ ਦੇ ਲਈ ਵਰਤੀ ਜਾਵੇ ਤਾਂ ਮੁਬਾਰਕ ਹੈ, ਨਹੀਂ ਤਾਂ ਸਿਵਾਏ ਕੁਝ ਵਿਊਜ਼ ਦੇ, ਕੁਝ ਲਾਈਕਸ ਦੇ, ਇਸ ਤੋਂ ਵੱਧ ਕੇ ਇਹ ਵੀਡੀਓ ਕੁਝ ਵੀ ਨਹੀਂ ਮਾਇਨੇ ਰੱਖਦੀ। ਵੀਡੀਓ ਦੇ ਨਾਲ ਮੈਨੂੰ ਚੈਨਲ ਦੇ ਉੱਪਰ ਗਰੋਥ ਮਿਲ ਜੇਗੀ, ਕੁਝ ਵਿਊਜ਼ ਤੇ ਲਾਈਕਸ ਮਿਲ ਜਾਣਗੇ, ਕੁਝ ਸਬਸਕ੍ਰਾਈਬਰਸ ਤੇ ਆਵਰਸ ਕੰਪਲੀਟ ਹੋ ਜਾਣਗੇ, ਓਵਰ ਦਾ ਟਾਈਮ ਮੋਨੇਟਾਈਜੇਸ਼ਨ ਹੋ ਜਾਏਗੀ। ਪਰ ਜਿਹੜਾ ਇਸ ਵੀਡੀਓ ਦੇ ਵਿੱਚ ਦਿੱਤਾ ਹੋਇਆ ਸੁਨੇਹਾ ਹੈ, ਜੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਆ ਰਿਹਾ, ਇਨਕਲੂਡਿੰਗ ਮੀ, ਤਾਂ ਫਿਰ ਸੇਵਾ ਤੇ ਸਿਮਰਨ ਦੇ ਰਾਹੀਂ ਜਿਹੜੀ ਸਿੱਖ ਦੀ ਤਸਵੀਰ ਤੇ ਤਾਸੀਰ ਹੈ, ਸਿੱਖ ਦੀ ਸੁਰਤ ਹੈ, ਸੂਰਤ ਹੈ, ਸੀਰਤ ਹੈ, ਉਹ ਸੰਪੂਰਨ ਨਹੀਂ ਹੋਣੀ। ਤਾਂ ਗੁਰੂ ਸਾਹਿਬ ਜੀ ਨੇ ਸ਼ਹਾਦਤ ਦੇ ਕੇ ਵੀ ਸਿੱਖ ਦੇ ਵਾਸਤੇ ਇਹ ਪੂਰਨੇ ਪਾਏ ਨੇ ਕਿ ਸੇਵਾ ਤੇ ਸਿਮਰਨ, ਬੰਦਗੀ, ਭਗਤੀ, ਲਗਨ, ਪ੍ਰੇਮਾ, ਭਗਤੀ, ਚਾਓ, ਉਦਮ, ਇਹਨਾਂ ਦੇ ਨਾਲ ਆਪਣੇ ਜੀਵਨ ਦੀ ਘਾੜਤ ਨੂੰ ਸੋਹਣਾ ਬਣਾਈਏ, ਗੁਰੂ ਅਨੁਸਾਰ ਕਰੀਏ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।